ਤੁਸੀਂ ਵੈਸੇ ਤਾਂ ਦੇਖ ਰਹੇ ਹੋਣੇ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਦਾ ਜਿਹੜੇ ਹਾਲਾਤ ਨੇ ਚੰਗੇ ਨਹੀਂ ਹੈ। ਜਦ ਵਿਰੋਧ ਹੋ ਰਿਹਾ ਕਿਸੇ ਗੱਲ ਦਾ, ਉਹਦੇ ਇੰਟਰਨਲ ਮਸਲੇ ਨੇ, ਵੀਡੀਓ ਚੱਲ ਰਹੀਆਂ ਨੇ ਜੀ, ਮੈਂ ਕਿਉਂ ਕਹਾਂ, ਪਿੱਛੇ ਵਾਲੇ ਕੇਸ ਜਿਹੜੇ ਚੱਲ ਰਹੇ ਸੀ ਉਹਨਾਂ ਦੇ ਵੀ ਕੱਪੜੇ ਚੋਰੀ ਕਰ ਲਏ ਜੀ, ਉਹ ਚੋਰੀ ਕਰ ਲਿਆ, ਹੋਰ ਚੀਜ਼ਾਂ ਸੀ ਇੰਟਰਨਲ। ਕਾਂਗਰਸ ਭਵਨ ਨੂੰ ਮੈਖਾਨਾ ਬਣਾਤਾ, ਦਾਰੂ ਦੀ ਬੋਤਲਾਂ, ਸੋਡੇ, ਇਦਾਂ ਦੀਆਂ ਵੀਡੀਓ ਤੁਸੀਂ ਖਬਰਾਂ 'ਚ ਦੇਖ ਰਹੇ ਹੋਣੇ, ਕਿਉਂਕਿ ਉਹਨਾਂ ਦੇ ਸਿਰ ਤੇ ਕੁਰਸੀ ਦਾ ਨਸ਼ਾ ਸਵਾਰ ਹੋ ਗਿਆ। ਫਿਰ ਉਹ ਕਿਸੇ ਨੂੰ ਕੁਝ ਨਹੀਂ ਸਮਝਦੇ, ਕਾਰਜਕਰਤਾ ਨੂੰ ਨਾ ਕਿਸੇ ਹੋਰ ਨੂੰ। ਜਿਹੜਾ ਵਰਕਰ ਜ਼ਮੀਨ ਤੇ ਕੰਮ ਕਰਦਾ, ਉਹ ਕਾਂਗਰਸ ਦੀ ਜਾਨ ਹੁੰਦਾ ਸੀ, ਉਹਨਾਂ ਨੂੰ ਗਵਾਤਾ ਇਹਨਾਂ ਨੇ ਸਿਰਫ ਆਕੜ ਕਰਕੇ ਕਿ ਮੈਂ ਨਹੀਂ ਹਟਣਾ, ਮੈਨੂੰ ਹਟਾ ਦੇਣਾ। ਕਾਰਨ ਕੁਝ ਵੀ ਰਹਿਣ, ਚਾਹੇ ਲੀਡਰਾਂ ਦੀ ਕਮੀਆਂ ਰਹਿਣ, ਚਾਹੇ ਪਾਲਿਸੀਆਂ ਦੀ ਘਾਟ ਰਵੇ, ਉਹ ਅੱਜ ਉਹਨਾਂ ਨੂੰ ਯੂਥ ਨੂੰ ਵੀ ਅਟਰੈਕਸ਼ਨ ਨਹੀਂ ਕਰ ਸਕਦੇ। 40-46 ਸੀਟਾਂ ਤੇ ਕਾਂਗਰਸ ਨੈਸ਼ਨਲ ਲੋਕ ਸਭਾ ਦੇ ਰੁਕ ਗਏ ਆ ਕੇ, ਬਹੁਤ ਵੱਡੀ ਗੱਲ। 70 ਸਾਲ ਜਿਹੜੀ ਸਰਕਾਰ ਚਲਾ ਕੇ ਰਹੇ, ਅੱਜ ਉਹ 46-42 ਸੀਟਾਂ ਤੇ ਖੜ ਗਏ ਆ ਕੇ। ਕਾਂਗਰਸ ਦੇ ਵਿੱਚ ਆਪਣੀ ਅੰਦਰ ਦੀ ਲੜਾਈ ਇੰਨੀ ਉਗਰ ਹੋ ਚੁੱਕੀ ਹੈ ਕਿ ਰੋਡਾਂ ਤੇ ਆ ਗਈ ਹੈ। ਕਾਰਨ ਨੇ ਸਾਡੇ HS Lucky ਅਧਿਅਕਸ਼, ਉਹਨਾਂ ਦੀਆਂ ਕਮੀਆਂ, ਉਹਨਾਂ ਦੀ ਨੀਤੀਆਂ, ਉਹ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਥਾਂ ਉਹ ਉਹਨੂੰ ਕਮਜ਼ੋਰ ਕਰਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨ ਦੇ ਅੰਦਰ ਅੰਦਰ ਦੱਸ ਰਿਹਾ ਮੈਂ ਤੁਹਾਨੂੰ, ਤੁਹਾਡੇ ਚੈਨਲ 7 ਚੈਨਲ ਦੇ ਮਾਧਿਅਮ ਤੋਂ ਦੱਸ ਰਿਹਾ ਕਿ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ ਕਾਂਗਰਸ ਉਮੀਦਵਾਰ ਨੂੰ ਜੇ ਨਹੀਂ ਉਹ ਮਨਾਉਂਦੇ। ਚੰਡੀਗੜ੍ਹ ਦੀ ਸੀਟ ਲਈ ਮੈਂ ਕਰ ਚਾਹੁੰਦਾ, ਚੰਡੀਗੜ੍ਹ ਨੂੰ ਮੈਂ ਰਹਿਣਾ, ਨਿਵਾਸੀ ਹਾਂ ਚੰਡੀਗੜ੍ਹ ਦਾ, ਪਰ ਇੱਥੇ ਲੱਗਦਾ ਨਹੀਂ ਮੈਨੂੰ ਕਾਂਗਰਸ ਪਾਰਟੀ। ਮਾਨਨੀय ਸ਼੍ਰੀ ਪਵਨ ਕੁਮਾਰ ਬੰਸਲ ਜੀ ਜਾ ਕੇ ਗੱਲ ਕਰ ਲਓ, ਨਹੀਂ ਤਾਂ ਇਹ ਲੋਕਾਂ ਕੋਲੇ ਗਵਾਉਣ ਨੂੰ ਹੈਗਾ ਸੀ। ਇੱਕ ਛੋਟੀ ਛੋਟੀ ਪੋਸਟਾਂ ਦਿੱਤੀਆਂ ਸੀ ਕਾਂਗਰਸ ਨੇ, ਉਹ ਵੀ ਅਸੀਂ ਛੱਡ ਦਿੱਤੀਆਂ। ਜੇ ਨਹੀਂ ਇੱਥੇ ਵੀ ਰੁਕਿਆ ਤੇ ਅਸੀਂ ਕਲੋਨੀਆਂ ਦੇ ਵਿੱਚ ਮਨੀਸ਼ ਤਿਵਾਰੀ ਗੋ ਬੈਕ ਦੇ ਨਾਰੇ ਪਹਿਲਾਂ ਵੀ ਲੱਗ ਚੁੱਕੇ ਨੇ। ਸੈਕਟਰ 25 ਵਾਰਡ ਨੰਬਰ 16 ਤੋਂ ਸ਼ੁਰੂਆਤ ਕੀਤੀ ਸੀ, ਇਹਨੂੰ ਤੇਜ਼ ਕਰ ਦਾਂਗੇ ਅਭਿਆਨ ਨੂੰ ਬਿਲਕੁਲ। ਜਿੱਥੇ ਵੀ ਜਾਣਗੇ ਇਹ ਐਡੇ ਪ੍ਰੋਗਰਾਮ ਰੱਖਣਗੇ, ਪੈਸੇ ਵੀ ਲੱਗਦੇ ਨੇ ਪ੍ਰੋਗਰਾਮਾਂ ਦੇ ਵਿੱਚ, ਉੱਥੇ ਕਾਲੇ ਝੰਡੇ ਲੈ ਕੇ ਅਸੀਂ ਬਿਲਕੁਲ ਸਾਹਮਣੇ ਖੜਾਂਗੇ। ਹੁਣ ਕਾਂਗਰਸ ਦਾ ਝੰਡਾ ਨਹੀਂ ਹੋਏਗਾ, ਇਹਨਾਂ ਨੂੰ ਚੇਤਾਵਨੀ ਹੈ, ਹੁਣ ਹੋਏਗਾ ਕਾਲਾ ਝੰਡਾ, ਵਿਰੋਧ ਦਾ ਨਿਸ਼ਾਨ ਜਿਹੜਾ ਆਪਾਂ ਮੰਨਦੇ ਹਾਂ, ਵਿਰੋਧੀ ਆਪਾਂ ਇਸ ਗੱਲ ਦਾ ਕੱਟੜ ਵਿਰੋਧ ਕਰਾਂਗੇ। ਜਾਂ ਤਾਂ ਲੱਕੀ ਜੀ ਨੂੰ ਹਟਾਇਆ ਜਾਵੇ, ਇਹ ਸਾਡੀ ਪਹਿਲੀ ਮੰਗ ਹੈ ਸਾਰਿਆਂ ਦੀ। ਦੀਪਾ ਦੁਬੇ ਜੀ ਵੀ ਕਹਿ ਚੁੱਕੇ ਨੇ, ਬਿਲਕੁਲ ਐਲਾਨ ਕਰ ਚੁੱਕੇ ਨੇ ਕਿ ਜੇ ਨਹੀਂ ਸੁਧਰਦੇ ਤਾਂ ਫਿਰ ਲੜਾਈ ਲਈ ਤਿਆਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਹੈਗੇ ਓਮ ਪ੍ਰਕਾਸ਼ ਸੈਣੀ, ਜੋ ਚੰਡੀਗੜ੍ਹ ਤੋਂ ਕਾਂਗਰਸ ਸੈਕਟਰੀ ਰਹਿ ਚੁੱਕੇ ਨੇ, ਜੋ ਆਲਰੇਡੀ ਇਸਤੀਫਾ ਦੇ ਚੁੱਕੇ ਹਨ। ਦੀਪਾ ਦੁਬੇ ਜੀ ਵੀ ਇਹਨਾਂ ਦੇ ਵਿੱਚ ਸ਼ਾਮਿਲ ਸਨ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਨਾਲ 300 ਬੰਦੇ ਹੋਰ ਨੇ ਜਿਹੜੇ ਆਲਰੇਡੀ ਕਾਂਗਰਸ ਤੋਂ ਇਸਤੀਫਾ ਦੇ ਚੁੱਕੇ ਹਨ। ਅੱਜ ਮਮਗਿਰੀ ਜੀ ਨੇ ਵੀ ਪਾਰਟੀ ਤੋਂ ਇਸਤੀਫਾ ਦੇ ਚੁੱਕੇ ਹਨ। ਆਓ ਅੱਜ ਆਪਾਂ ਗੱਲ ਕਰਦੇ ਹਾਂ ਓਮ ਪ੍ਰਕਾਸ਼ ਸੈਣੀ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਸੈਵਨ ਦਾ, ਵੀ ਤੁਸੀਂ ਅੱਜ ਮੈਨੂੰ ਥੋੜ੍ਹਾ ਜਿਹਾ ਮੌਕਾ ਦਿੱਤਾ ਆਪਣੀ ਗੱਲ ਰੱਖਣ ਦਾ, ਤੇ ਜੋ ਵੀ ਤੁਸੀਂ ਕਹੋਗੇ ਉਹ ਗੱਲ ਤੇ ਹਰ ਮੁੱਦੇ ਤੇ ਆਪਾਂ ਚਰਚਾ ਵਾਸਤੇ ਬਿਲਕੁਲ ਤਿਆਰ ਹਾਂ ਜੀ।
ਸਰ, ਆਖਿਰ ਕਾਰਨ ਕੀ ਹੋ ਰਿਹਾ ਹੈ? ਹਰ ਜਗ੍ਹਾ ਇਸਤੀਫੇ, ਇਸਤੀਫੇ, ਇਸਤੀਫੇ। ਚੰਡੀਗੜ੍ਹ ਦੇ ਵਿੱਚ 300 ਬੰਦਾ ਇਸਤੀਫਾ ਛੋਟੀ ਗੱਲ ਨਹੀਂ ਹੈ ਕੋਈ ਸਰ।
ਤੁਸੀਂ ਵੈਸੇ ਤਾਂ ਦੇਖ ਰਹੇ ਹੋਣੇ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਦਾ ਜਿਹੜੇ ਹਾਲਾਤ ਨੇ ਚੰਗੇ ਨਹੀਂ ਹੈਗੇ ਆ। ਕਾਰਨ ਕੁਝ ਵੀ ਰਹਿਣ, ਚਾਹੇ ਲੀਡਰਾਂ ਦੀ ਕਮੀਆਂ ਰਹਿਣ, ਚਾਹੇ ਪਾਲਿਸੀਆਂ ਦੀ ਘਾਟ ਰਵੇ, ਉਹ ਅੱਜ ਉਹਨਾਂ ਨੂੰ ਯੂਥ ਨੂੰ ਵੀ ਅਟਰੈਕਸ਼ਨ ਨਹੀਂ ਕਰ ਸਕ ਰਹੇ। 40-46 ਸੀਟਾਂ ਤੇ ਕਾਂਗਰਸ ਨੈਸ਼ਨਲ ਲੋਕ ਸਭਾ ਦੇ ਰੁਕ ਗਏ ਆ ਕੇ, ਬਹੁਤ ਵੱਡੀ ਗੱਲ ਹੈ। 70 ਸਾਲ ਜਿਹੜੀ ਸਰਕਾਰ ਚਲਾ ਕੇ ਰਹੇ, ਅੱਜ ਉਹ 46-42 ਸੀਟਾਂ ਤੇ ਖੜ ਗਏ ਆ ਕੇ। ਆਪਾਂ ਚੰਡੀਗੜ੍ਹ ਆਉਂਦੇ ਹਾਂ, ਚੰਡੀਗੜ੍ਹ ਤੁਸੀਂ ਪੁੱਛਿਆ ਵੀ ਕਾਂਗਰਸ ਦੇ ਵਿੱਚ ਇੱਥੇ ਕੀ ਚੱਲ ਰਿਹਾ। ਅੱਜ ਘੱਟੋ ਘੱਟ 8-10 ਦਿਨ ਹੋ ਗਏ ਹੈ, ਕਾਂਗਰਸ ਦੇ ਵਿੱਚ ਆਪਣੀ ਅੰਦਰ ਦੀ ਲੜਾਈ ਇੰਨੀ ਉਗਰ ਹੋ ਚੁੱਕੀ ਹੈ ਕਿ ਰੋਡਾਂ ਤੇ ਆ ਗਈ ਹੈ। ਕਾਰਨ ਨੇ ਸਾਡੇ HS Lucky ਅਧਿਅਕਸ਼ ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਦੀਆਂ ਕਮੀਆਂ, ਉਹਨਾਂ ਦੀ ਨੀਤੀਆਂ, ਉਹ ਕਾਂਗਰਸ ਨੂੰ ਮਜ਼ਬੂਤ ਕਰਨ ਦੀ ਥਾਂ ਉਹ ਉਹਨੂੰ ਕਮਜ਼ੋਰ ਕਰਦੀਆਂ ਨੇ। ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਉਹ ਗਲਤ ਹੋਇਆ। ਪਹਿਲੀ ਗੱਲ ਵੀ ਅਸੀਂ ਟਾਰਗੇਟ ਰੱਖਿਆ ਸੀ ਲੱਕੀ ਜੀ ਨੂੰ ਹਟਾਇਆ ਜਾਵੇ। ਜਿੰਨੇ ਵੀ ਹੈਗੇ ਨੇ ਬੂਥ ਕਮੇਟੀ, ਬਲਾਕ ਪ੍ਰੈਜ਼ੀਡੈਂਟ, ਸੈਕਟਰੀ ਨੇ ਕਾਂਗਰਸ ਚੰਡੀਗੜ੍ਹ ਦੇ ਵਿੱਚ, ਸਾਰਿਆਂ ਨੇ ਘੱਟੋ ਘੱਟ ਹਜੇ ਤੱਕ 300 ਤੋਂ ਉੱਪਰ ਬੰਦੇ ਅਸਤੀਫਾ ਦੇ ਚੁੱਕੇ ਨੇ, ਚਾਹੇ ਉਹ ਵਾਲਮੀਕ ਸਮਾਜ ਦੇ ਹੋਣ, ਚਾਹੇ ਕਿਸੇ ਅੰਨਿਆ ਕਿਸੇ ਹੋਰ ਸਮੁਦਾਇ ਤੋਂ ਹੋਣ। ਪਰ ਇਹਨਾਂ ਨੂੰ ਹਜੇ ਵੀ ਲੱਕੀ ਜੀ ਨੂੰ ਸਮਝ ਨਹੀਂ ਆਈ ਜਾਂ ਹਾਈ ਕਮਾਨ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਰਨਾ ਕੀ ਚਾਹੁੰਦੇ ਨੇ। ਇਸ ਕਰਕੇ ਲੱਕੀ ਜੀ ਨੂੰ ਜਦ ਤੱਕ ਨਹੀਂ ਹਟਾਉਂਦੇ, ਸਾਰੇ ਕਾਂਗਰਸੀ ਇੱਥੇ ਗੱਲ ਤੇ ਅੜੇ ਹੋਏ ਨੇ ਵੀ ਜਾਂ ਤਾਂ ਲੱਕੀ ਰਵੇਗਾ ਜਾਂ ਫਿਰ ਅਸੀਂ ਰਵਾਂਗੇ। ਉਹ ਸਾਡੇ ਮਨੀਸ਼ ਤਿਵਾਰੀ ਜਿਹੜੇ ਇੱਥੇ ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਪਹਿਲਾਂ ਵੀ ਤੁਸੀਂ ਇੱਕ ਚੀਜ਼ ਚੁਣ ਲਓ, ਇਨ ਕਾਂਗਰਸੀਆਂ ਨਾਲ ਤੁਸੀਂ ਜੰਗ ਲੜਨਾ ਚਾਹੁੰਦੇ ਹੋ ਕਿ ਚੁਣਾਵ ਲੜਨਾ ਚਾਹੁੰਦੇ ਹੋ? ਸਾਡੇ ਜਿਹੜੇ ਕਾਂਗਰਸੀ ਨੇ ਇਹ ਗੱਲਾਂ ਕਰਦੇ ਨੇ, ਪੱਤਰਕਾਰ ਬੰਧੂ ਨੇ, ਮੀਡੀਆ ਵਾਲੇ ਪੁੱਛਦੇ ਨੇ ਜੀ ਤੁਸੀਂ ਬੰਸਲ ਦੇ ਕਹਿਣ ਤੇ ਕਰ ਰਹੇ ਹੋ ਜੀ, ਬੰਸਲ ਸਾਹਿਬ ਕਰਾ ਰਹੇ ਆ, ਇਦਾਂ ਕਰਾ ਰਹੇ ਆ। ਨਹੀਂ, ਇੱਕ ਬੰਦਾ ਕਿਸੇ ਨਾ ਕਿਸੇ ਨਾਲ ਜੁੜਿਆ ਹੁੰਦਾ, ਗੁੱਟਬਾਜੀ ਸਾਰਿਆਂ 'ਚ ਹੈਗੀ ਆ। ਕਿਸੇ ਵੀ ਜਾਈਏ ਆਪਾਂ, ਕਿਸੇ ਵੀ ਦਲ ਨੂੰ ਲੈ ਲਈਏ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਰਿਆਂ 'ਚ ਗੁੱਟ ਨੇ। ਹੋ ਸਕਦਾ ਅਸੀਂ ਬੰਸਲ ਸਾਹਿਬ ਨੂੰ ਥੋੜ੍ਹਾ ਜ਼ਿਆਦਾ ਪਿਆਰ ਕਰਦੇ ਹਾਂ, ਸਾਡੇ ਨਾਲ ਬਹੁਤ ਲੰਬਾ ਸਮਾਂ ਉਹਨਾਂ ਨੇ ਗੁਜ਼ਾਰਿਆ। ਚੰਡੀਗੜ੍ਹ ਦੇ ਵਿੱਚ 50 ਸਾਲ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਚੰਡੀਗੜ੍ਹ ਨੂੰ ਬਹੁਤ ਸੰਵਾਰਿਆ, ਬਹੁਤ ਵਧੀਆ ਤਰੀਕੇ ਨਾਲ ਲੈ ਕੇ ਚੱਲਿਆ। ਕੋਈ ਜ਼ਿੰਦਗੀ 'ਚ ਕੋਈ ਉਹਨਾਂ ਨੇ ਕੋਈ ਐਲੀਗੇਸ਼ਨ ਤੱਕ ਨਹੀਂ ਲੱਗਿਆ।
ਉਸ ਬੰਦੇ ਨੂੰ ਇਗਨੋਰ ਕਰਨਾ ਕੀ ਹਾਈ ਕਮਾਨ ਨੇ ਜਾਇਜ਼ ਮੰਨਦੇ ਹੋ ਤੁਸੀਂ? ਅਸੀਂ ਜਾਇਜ਼ ਨਹੀਂ ਮੰਨਦੇ। ਉਸ ਬੰਦੇ ਨੂੰ ਇਗਨੋਰ ਕਰਨਾ, ਇਹ ਪਾਰਟੀ ਖਮਿਆਜਾ ਅੱਜ ਚੰਡੀਗੜ੍ਹ ਦੇ ਵਿੱਚ ਭੁਗਤ ਰਹੀ ਹੈ। ਜੇ ਮੁੱਦੇ ਨੂੰ ਠੀਕ ਨਹੀਂ ਕਰ ਸਕੇ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨ ਦੇ ਅੰਦਰ ਅੰਦਰ ਦੱਸ ਰਿਹਾ ਮੈਂ ਤੁਹਾਨੂੰ, ਤੁਹਾਡੇ ਚੈਨਲ 7 ਚੈਨਲ ਦੇ ਮਾਧਿਅਮ ਤੋਂ ਦੱਸ ਰਿਹਾ ਕਿ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ ਕਾਂਗਰਸ ਉਮੀਦਵਾਰ ਨੂੰ ਜੇ ਨਹੀਂ ਉਹ ਮਨਾਉਂਦੇ। ਅਸੀਂ ਬਾਰ-ਬਾਰ ਇੱਕ ਬੇਨਤੀ ਕੀਤੀ ਹੈ, ਮਾਨਨੀय ਸ਼੍ਰੀ ਪਵਨ ਕੁਮਾਰ ਬੰਸਲ ਜੀ ਜਾ ਕੇ ਗੱਲ ਕਰ ਲਓ, ਨਹੀਂ ਤਾਂ ਇਹ ਲੋਕਾਂ ਕੋਲੇ ਗਵਾਉਣ ਨੂੰ ਹੈਗਾ ਸੀ। ਇੱਕ ਛੋਟੀ ਛੋਟੀ ਪੋਸਟਾਂ ਦਿੱਤੀਆਂ ਸੀ ਕਾਂਗਰਸ ਨੇ, ਉਹ ਵੀ ਅਸੀਂ ਛੱਡ ਦਿੱਤੀਆਂ। ਜੇ ਨਹੀਂ ਇੱਥੇ ਵੀ ਰੁਕਿਆ ਤੇ ਅਸੀਂ ਕਲੋਨੀਆਂ ਦੇ ਵਿੱਚ ਮਨੀਸ਼ ਤਿਵਾਰੀ ਗੋ ਬੈਕ ਦੇ ਨਾਰੇ ਪਹਿਲਾਂ ਵੀ ਲੱਗ ਚੁੱਕੇ ਨੇ। ਸੈਕਟਰ 25 ਵਾਰਡ ਨੰਬਰ 16 ਤੋਂ ਸ਼ੁਰੂਆਤ ਕੀਤੀ ਸੀ, ਇਹਨੂੰ ਤੇਜ਼ ਕਰ ਦਾਂਗੇ ਅਭਿਆਨ ਨੂੰ ਬਿਲਕੁਲ। ਜਿੱਥੇ ਵੀ ਜਾਣਗੇ ਇਹ ਐਡੇ ਪ੍ਰੋਗਰਾਮ ਰੱਖਣਗੇ, ਪੈਸੇ ਵੀ ਲੱਗਦੇ ਨੇ ਪ੍ਰੋਗਰਾਮਾਂ ਦੇ ਵਿੱਚ, ਉੱਥੇ ਕਾਲੇ ਝੰਡੇ ਲੈ ਕੇ ਅਸੀਂ ਬਿਲਕੁਲ ਸਾਹਮਣੇ ਖੜਾਂਗੇ ਵੀ ਹੁਣ ਝੰਡੇ ਦਾ ਰੰਗ ਵੀ ਬਦਲ ਦਾਂਗੇ। ਹੁਣ ਕਾਂਗਰਸ ਦਾ ਝੰਡਾ ਨਹੀਂ ਹੋਏਗਾ, ਇਹ ਇਹਨਾਂ ਨੂੰ ਚੇਤਾਵਨੀ ਹੈ। ਹੁਣ ਹੋਏਗਾ ਕਾਲਾ ਝੰਡਾ, ਵਿਰੋਧ ਦਾ ਨਿਸ਼ਾਨ ਜਿਹੜਾ ਆਪਾਂ ਮੰਨਦੇ ਹਾਂ, ਵਿਰੋਧੀ ਆਪਾਂ ਇਸ ਗੱਲ ਦਾ ਕੱਟੜ ਵਿਰੋਧ ਕਰਾਂਗੇ। ਜਾਂ ਤਾਂ ਲੱਕੀ ਜੀ ਨੂੰ ਹਟਾਇਆ ਜਾਵੇ, ਇਹ ਸਾਡੀ ਪਹਿਲੀ ਮੰਗ ਹੈ ਸਾਰਿਆਂ ਦੀ। ਦੀਪਾ ਦੁਬੇ ਜੀ ਵੀ ਇਹ ਕਹਿ ਚੁੱਕੇ ਨੇ, ਬਿਲਕੁਲ ਐਲਾਨ ਕਰ ਚੁੱਕੇ ਨੇ ਕਿ ਜੇ ਨਹੀਂ ਸੁਧਰਦੇ ਤਾਂ ਫਿਰ ਲੜਾਈ ਲਈ ਤਿਆਰ ਰਹਿਣ।
ਸਰ, ਤੁਹਾਨੂੰ ਕੀ ਲੱਗਦਾ ਜੋ ਲੋਕ ਸਭਾ ਦੇ ਇਲੈਕਸ਼ਨ ਹੈ ਲੋਕਾਂ ਵਾਸਤੇ ਹੈ ਕਿ ਤੁਹਾਡੇ ਆਪਸ ਦੇ ਕਲੇਸ਼ ਦੇ ਵਿੱਚ ਵਾਸਤੇ ਹੈ?
ਦੇਖੋ, ਜਦੋਂ ਆਪਾਂ ਘਰੋਂ ਠੀਕ ਨਹੀਂ ਕਰ ਸਕਦੇ ਕਿਸੇ ਨੂੰ ਵੀ, ਤੇ ਬਾਹਰ ਕੀ ਠੀਕ ਕਰਾਂਗੇ ਆਪਾਂ? ਬੜੀਆਂ ਉਮੀਦਾਂ ਲੈ ਕੇ ਆ ਰਹੇ ਨੇ ਉਹ ਕਿ ਅਸੀਂ ਜਿੱਤ ਕੇ ਜਾਵਾਂਗੇ ਜੀ, ਬਿਲਕੁਲ ਇਹ ਜਾਵਾਂਗੇ, ਪ੍ਰਚਾਰ ਵੀ ਕਰ ਰਹੇ ਨੇ ਪੁੱਠੇ ਸਿੱਧੇ। ਪਰ ਮੈਨੂੰ ਲੱਗਦਾ ਕਿ ਇਸ ਹਾਲਾਤ ਦੇ ਵਿੱਚ ਲੋਕ ਸਭਾ ਜਿੱਤਣਾ ਬਹੁਤ ਔਖਾ ਆ, ਬਹੁਤ ਔਖਾ ਆ। ਔਰ ਮੁਸ਼ਕਲ ਹੈ ਕਿ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਕਿ ਹੋ ਸਕਦਾ ਕਿਤੇ ਬੰਸਲ ਜੀ ਨਾਲ ਕਹਿਣ ਤੇ ਖੜ੍ਹ ਜਾਣ, ਪਰ ਮੈਨੂੰ ਨਹੀਂ ਲੱਗਦਾ ਕਿ ਹਜੇ ਹਾਲਾਤ ਵਧੀਆ ਨੇ।
ਸਰ, ਬੰਸਲ ਜੀ ਦਾ ਵੀ ਕੋਈ ਬਿਆਨ ਨਹੀਂ ਆ ਰਿਹਾ ਇਸ ਤੋਂ ਲੈ ਕੇ, ਜਿੱਦਾਂ ਤੁਹਾਡੀ ਪਾਰਟੀ ਦੇ 300 ਬੰਦੇ ਨਾਰਾਜ਼ ਨੇ, ਤੁਸੀਂ ਕਹਿੰਦੇ ਹੋ ਕਿ ਬੰਸਲ ਸਾਹਿਬ ਨੂੰ ਟਿਕਟ ਦਿੱਤੀ ਜਾਵੇ, ਜੇ ਮਨੀਸ਼ ਤਿਵਾਰੀ ਜੀ ਨੂੰ ਵਾਪਸ ਨਹੀਂ ਭੇਜਿਆ ਗਿਆ ਆਪਾਂ ਵਿਰੋਧ ਕਰਾਂਗੇ, ਕਾਲੇ ਝੰਡੇ ਲੈ ਕੇ ਵਿਰੋਧ ਕਰਾਂਗੇ ਉਹਨਾਂ ਦੀ ਰੈਲੀਆਂ 'ਚ। ਬਟ ਤੁਸੀਂ ਕੀ ਚਾਹੁੰਦੇ ਹੋ ਕਿ ਬੰਸਲ ਸਾਹਿਬ ਦਾ ਵੀ ਬਿਆਨ ਇੱਕ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ?
ਦੇਖੋ ਜੀ, ਟਿਕਟ ਜਿਹੜੀ ਕੀਤੀ ਸੀ ਹਾਈ ਕਮਾਨ ਨੇ ਕੀਤੀ ਹੈ ਦਿੱਲੀ ਤੋਂ, ਉਹ ਹੋ ਚੁੱਕੀ ਹੈ, ਉਹਦੇ ਉੱਪਰ ਕੋਈ ਮੇਰੇ ਖਿਆਲ ਲੱਗਦਾ ਮੈਨੂੰ ਕਿ ਮੁਸ਼ਕਲ ਕੋਈ ਚਾਂਸ ਬਣੇ। ਪਰ ਸਾਡੀ ਇੱਕ ਗੱਲ ਜਿੱਥੇ ਅੜੀ ਹੋਈ ਹੈ ਵਰਕਰਾਂ ਦੀ, ਜਿਹੜੀ ਜਾਨ ਹੁੰਦੀ ਹੈ ਕਮੇਟੀ ਦੀ, ਵਰਕਰ ਹੁੰਦੇ ਨੇ ਜਿਹੜੇ ਵੋਟ ਨੂੰ ਉੱਥੇ ਤੱਕ EVM ਤੱਕ ਪਹੁੰਚਾਉਂਦੇ ਨੇ, ਬੂਥ ਤੱਕ ਪਹੁੰਚਾਉਂਦੇ ਨੇ, ਉਹਦੀ ਮਨੋਦਸ਼ਾ ਦੇਖ ਕੇ ਉਹਨੂੰ ਬਦਲਣਾ, ਉਹਦੀ ਵਿਚਾਰਧਾਰਾ ਬਦਲ ਕੇ ਉਹਦੇ ਨਾਲ ਜੋੜਨਾ। ਪਰ ਵਿਰੋਧ ਹੋਇਆ ਲੱਕੀ ਜੀ ਦਾ, ਜਿਹੜਾ ਪ੍ਰਧਾਨ ਨੇ ਤੇ ਕਾਂਗਰਸ ਕਮੇਟੀ ਦੇ, ਇਹਨਾਂ ਨੇ ਕੁਝ ਨਹੀਂ ਸੁਣਵਾਈ ਕੀਤੀ। ਆਪਾਂ ਕਹਿੰਦੇ ਹੁੰਦੇ ਪੰਜਾਬੀ 'ਚ ਵਿੱਚ ਕੰਨਾਂ ਤੇ ਜੂੰ ਤੱਕ ਨਹੀਂ ਅੱਗੇ ਤੁਰੀ। ਪਰ ਟਾਰਗੇਟ ਤੇ ਦੂਜੀ ਵਾਰੀ ਆਪਾਂ ਤਾਂ ਕਰਕੇ ਕੀਤਾ ਕਿ ਮਨੀਸ਼ ਤਿਵਾਰੀ ਲੋਕ ਸਭਾ ਲੜ ਰਹੇ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀ ਸੀਟ ਨੂੰ ਘੱਟ ਦੇ ਕੇ ਲੋਕਾਂ ਦੀ ਭਲਾਈ ਲਈ ਕੰਮ ਕਰਨ ਆਏ ਨੇ। ਜੇ ਸੇਵਾ ਦੀ ਗੱਲ ਕਰਦੇ ਆ ਤਾਂ ਚੰਡੀਗੜ੍ਹ ਦੇ ਲੋਕਾਂ ਨੂੰ ਲੱਕੀ ਨੂੰ ਹਟਣਾ ਚਾਹੀਦਾ।
ਲੱਕੀ ਨੂੰ ਹਟਾਉਣਾ ਚਾਹੀਦਾ ਤੇ ਹਟਣਾ ਚਾਹੀਦਾ ਲੱਕੀ ਨੂੰ।
ਸਰ, ਲੱਕੀ ਜੀ ਤਾਂ 2 ਸਾਲ ਤੋਂ ਕਾਂਗਰਸ ਪ੍ਰੈਜ਼ੀਡੈਂਟ ਚੰਡੀਗੜ੍ਹ ਦੇ ਪ੍ਰਧਾਨ ਬਣੇ ਹੋਏ ਹੈ। ਤੁਸੀਂ ਉਸ ਟਾਈਮ ਵਿਰੋਧ ਨਹੀਂ ਕੀਤਾ, ਹੁਣ ਇਲੈਕਸ਼ਨ ਦੇ ਟਾਈਮ ਤੁਸੀਂ ਵਿਰੋਧ ਦਾ ਪੂਰਾ ਜ਼ੋਰ ਦਿੱਤਾ ਹੈ, ਇਹਦਾ ਕੀ ਕਾਰਨ ਹੈ?
ਦੇਖੋ, ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ ਜੀ, ਆਪਾਂ ਇੰਟਰਨਲ ਜਦੋਂ ਘਰ ਦੀ ਗੱਲ ਕਹਿੰਦੇ ਹੁੰਦੇ ਆਪਾਂ ਵੀ ਘਰ 'ਚ ਗੱਲ ਸੀ, ਪਾਰਟੀ ਦੇ ਅੰਦਰ ਮਸਲੇ ਸੀ, ਉਹਨਾਂ ਨੂੰ ਆਪਾਂ ਚਾਹੁੰਦੇ ਸੀ ਵੀ ਇੱਥੇ ਹੀ ਹੱਲ ਹੋ ਜਾਣ, ਪਰ ਇੱਥੇ ਨਹੀਂ ਹੋਈ ਤਾਂ ਗੱਲ ਬਾਹਰ ਜਾਂਦੀ ਹੈ। ਹੁਣ ਬਾਹਰ ਆ ਗਈ, ਰੋਡ ਤੇ ਆ ਗਈ, ਸਭ ਦੇ ਸਾਹਮਣੇ ਆ ਗਈ। ਜੇ ਇਹਨੂੰ ਕਾਂਗਰਸ ਦੀ ਕਮਜ਼ੋਰੀ ਕਹਿ ਲਓ, ਜੇ ਉਹਦੇ ਫੇਲੀਅਰ ਕਹਿ ਲਓ, ਜੇ ਲੀਡਰਾਂ ਦੀ ਫੇਲੀਅਰ ਹੀ ਕਹੂੰਗਾ ਮੈਂ ਇਸ ਗੱਲ ਨੂੰ ਕਿ ਲੀਡਰ ਫੇਲੀਅਰ ਨੇ। ਮੈਂ ਲੱਕੀ ਜੀ ਨੂੰ ਵੀ ਇੱਕ ਸਵਾਲ ਕਰਦਾ, ਸੱਚਾਈ ਤੇ ਆ ਕੇ 614 ਬੂਥ ਚੰਡੀਗੜ੍ਹ ਦੇ ਵਿੱਚ ਨੇ ਜੀ, ਮੈਨੂੰ ਦੱਸ ਦੇਣ ਕਿਹੜੀ ਕਿਹੜੀ ਲਿਸਟਾਂ ਉਹਨਾਂ ਕੋਲੇ ਨੇ। ਕੋਈ ਲਿਸਟ ਨਹੀਂ ਹੈਗੀ, ਅੱਧਾ ਚੰਡੀਗੜ੍ਹ। ਇਸ ਤੋਂ ਪਹਿਲਾਂ ਹੀ ਸਾਨੂੰ ਸ਼ੱਕ ਲੱਗਦਾ ਸੀ ਕਿ ਉਹ ਜਿਹੜੇ ਰਾਜਨੀਤਿਕ ਦਲ ਨੇ, ਵਿਪਕਸ਼ੀ ਪਾਰਟੀਆਂ ਨੇ, ਉਹਨਾਂ ਨਾਲੋਂ ਮਿਲ ਕੇ ਚੱਲ ਰਹੀ ਨੇ ਕਾਫੀ ਟਾਈਮ ਤੋਂ, ਨਿੱਜੀ ਸਵਾਰਥ ਲਈ, ਨਿੱਜੀ ਫਾਇਦੇ ਲਈ ਚੱਲ ਰਹੇ ਸੀ। ਪਰ ਹੁਣ ਓਪਨ ਹੋ ਚੁੱਕਿਆ ਕਿ ਉਹਨਾਂ ਨੂੰ ਕੋਈ ਲਿਸਟਾਂ ਨਹੀਂ ਹੈ। ਹੁਣ ਜਿਹੜੇ ਸਾਡੇ ਲੋਕ ਸਭਾ ਉਮੀਦਵਾਰ ਮਨੀਸ਼ ਤਿਵਾਰੀ ਜੀ ਉਤਾਰੇ ਨੇ ਮੈਦਾਨ ਦੇ ਵਿੱਚ, ਉਹ ਲਿਸਟਾਂ ਮੰਗ ਰਹੇ ਨੇ, ਹੋਰ ਮੰਗ ਰਹੇ ਨੇ। ਕੱਲ੍ਹ ਤੁਸੀਂ ਦੇਖਿਆ ਹੋਣਾ ਇੱਥੇ ਕਾਂਗਰਸ ਭਵਨ ਦੇ ਵਿੱਚ ਅਲਕਾ ਲਾਂਬਾ ਜੀ ਮਹਿਲਾ ਕਾਂਗਰਸ ਪ੍ਰੈਜ਼ੀਡੈਂਟ ਆਉਂਦੇ ਨੇ ਰਾਸ਼ਟਰੀ ਸਤਰ ਦੇ, ਇੱਕ ਮੀਡੀਆ ਨੇ ਇੱਕ ਵੀਡੀਓ ਚਲਾਈ ਹੈ। ਉਹ ਜਿਹੜੇ ਲੋਕ ਨੇ, ਜਿਹੜੀ ਮਹਿਲਾਵਾਂ ਨੇ, ਆਦਰਨੀय ਨੇ, ਬਹੁਤ ਆਦਰਨੀय ਸਾਡੇ ਕੋਲੇ ਮਾਤਾਵਾਂ ਭੈਣਾਂ ਸਾਡੀਆਂ ਨੇ, ਉਹ ਕਹਿੰਦੀਆਂ ਨੇ ਜੀ ਇੰਟਰਵਿਊ ਦੇ ਵਿੱਚ ਵੀ ਮੋਹਾਲੀ ਤੋਂ, ਖਰੜ ਤੋਂ, ਬਲੌਂਗੀ ਤੋਂ, ਰੋਪੜ ਤੋਂ, ਬਸੀ ਪਠਾਣੇ ਤੋਂ, ਤੇ ਲੋਕੀ ਜਿਹੜੇ ਲੋਕਲ ਬੰਦੇ ਸੀ ਉਹ ਕਿੱਥੇ ਗਏ? ਉਹ ਘਰ ਬੈਠੇ ਨੇ, ਵਿਰੋਧ ਕਰ ਰਹੇ ਨੇ, ਉਹਨਾਂ ਦੀ ਚਿੰਤਾ ਨਹੀਂ ਹੈ। ਮੈਂ ਕਹਿੰਦਾ ਭੀੜ ਇਕੱਠੀ ਕਰ ਲੈਣਗੇ ਬਾਹਰੋਂ ਲਿਆ ਕੇ, ਪਰ ਵੋਟਾਂ ਕਿੱਥੋਂ ਲਿਆਉਣਗੇ? ਇਸ ਮਾਲਕੇ ਸੱਚਾਈ ਇਹ ਹੈ ਕਿ ਕਾਂਗਰਸ ਅੱਜ ਬਹੁਤ ਕਮਜ਼ੋਰ ਹਾਲਤ ਦੇ ਵਿੱਚ ਹੈ ਤੇ ਅਸੀਂ ਬਹੁਤ ਦਿਨ ਤੋਂ ਰਿਕੁਐਸਟ ਕਰ ਰਹੇ ਸੀ ਕਿ ਸਾਡਾ ਮਸਲਾ ਲੱਕੀ ਤੱਕ ਜੀ ਹੱਲ ਹੋ ਜੇ, ਹੋਰ ਲੀਡਰਾਂ ਤੱਕ ਵੀ ਹੱਲ ਹੋ ਜੇ, ਪਰ ਨਹੀਂ ਹੋਇਆ। ਇਸ ਕਰਕੇ ਹੁਣ ਉਹ ਬਾਹਰ ਆ ਗਈ ਹੈ। ਜੇ ਮਨੀਸ਼ ਤਿਵਾਰੀ ਜੀ ਸੂਝਵਾਨ ਹੋਣਗੇ, ਵਧੀਆ ਲੀਡਰ ਹੈ ਨੈਸ਼ਨਲ, ਜੇ ਉਹਨਾਂ ਤੇ ਵੀ ਗੱਲ ਨਹੀਂ ਲਾਗੂ ਹੁੰਦੀ ਵੀ ਲੱਕੀ ਨੂੰ ਨਹੀਂ ਹਟਾ ਸਕਦੇ ਜਾਂ ਪਿੱਛੇ ਨਹੀਂ ਕਰ ਸਕਦੇ, ਤਾਂ ਫਿਰ ਇਹਦਾ ਖਮਿਆਜਾ ਲੱਕੀ ਉਹਨਾਂ ਨੂੰ, ਮਨੀਸ਼ ਤਿਵਾਰੀ ਜੀ ਨੂੰ ਭੁਗਤਣਾ ਪੈਣਾ।
ਸਰ, ਬਟ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ ਕਿ ਲੱਕੀ ਜੀ ਨੂੰ ਹਟਾਇਆ ਜਾਵੇ ਜਾਂ ਕੁਝ ਕੀਤਾ ਜਾਵੇ, ਕਾਂਗਰਸ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਆਪੋਜੀਸ਼ਨ ਦੀ ਚਾਲ ਹੈ, ਕੁਝ ਬੰਦੇ ਵਿੱਚ ਮਿਲ ਕੇ ਆਪਸ 'ਚ ਪਾਰਟੀ ਨੂੰ ਖਰਾਬ ਕਰਨ ਲੱਗੇ ਹੋਏ ਆ।
ਅਸੀਂ ਜਿਹੜੀ ਗੱਲ ਕਰਦੇ ਹਾਂ, ਜੇ ਓਪੋਜੀਸ਼ਨ ਨਾਲ ਮਿਲੇ ਹੋਏ ਆ ਤਾਂ ਸਬੂਤ ਦਿਖਾਣ, ਆ ਕੇ ਸਿੱਧੀ ਗੱਲ ਕਰਨ ਵੀ ਕਿਹੜੇ ਮਿਲੇ ਹੋਏ, ਦੱਸਣ, ਟਿੱਕ ਮਾਰ ਤਾਂ ਕਰਨ। ਜਿਹੜੇ ਬੰਦੇ ਨੇ ਅਸਤੀਫਾ ਦਿੱਤਾ ਕਿਹੜੇ ਉਹ ਮਿਲੇ ਹੋਏ ਨੇ ਕਿ ਜਿਹੜਾ ਇਸ ਟਾਈਮ ਕੁਰਸੀ ਤੇ ਬੈਠਾ ਅਧਿਅਕਸ਼ ਦੀ, ਜਿਹੜਾ ਹਟਣਾ ਨਹੀਂ ਚਾਹੁੰਦਾ, ਕੁਰਸੀ ਛੱਡਣਾ ਨਹੀਂ ਚਾਹੁੰਦਾ। ਚੰਡੀਗੜ੍ਹ ਦੇ ਵਿਕਾਸ ਦੀ ਗੱਲ ਦੇ ਉੱਪਰ ਜੇ ਮੈਂ ਚਾਹਾਂ, ਜੇ ਲੱਕੀ ਜੀ ਦੀ ਥਾਂ ਮੈਂ ਹੁੰਦਾ ਔਰ ਚੰਡੀਗੜ੍ਹ ਦੀ ਵਿਕਾਸ ਦੀ ਗੱਲ ਆਉਂਦੀ ਵੀ ਕਾਂਗਰਸ ਭਲਾ ਕਰੇਗੀ, ਤਾਂ ਮੈਂ ਸਭ ਤੋਂ ਪਹਿਲਾਂ ਅਸਤੀਫਾ ਦਿੰਦਾ। ਪਰ ਲੱਕੀ ਜੀ ਅੜੇ ਹੋਏ ਨੇ ਉੱਥੇ, ਉਹਨਾਂ ਦੇ ਜਿਹੜੇ ਮਨੀਸ਼ ਤਿਵਾਰੀ ਲੋਕ ਸਭਾ ਵਾਲੇ ਉਹ ਵੀ ਅੜੇ ਹੋਏ ਨੇ, ਰੱਖਣਾ ਹੈ ਉਹਨਾਂ ਨੂੰ ਆਪਣੀ ਸੀਟਾਂ ਦੀ ਚਿੰਤਾ ਹੈ, ਚੰਡੀਗੜ੍ਹ ਦੀ ਸੀਟ, ਲੋਕਾਂ ਦੀ ਕੋਈ ਚਿੰਤਾ ਨਹੀਂ ਹੈਗੀ। ਮੇਰਾ ਕਹਿਣਾ ਇਹ ਹੈ, ਮੰਨਣਾ ਵੀ ਇਹ ਵੀ ਹੈ।
ਸਰ, ਇੱਕ ਪਾਸੇ ਤਾਂ ਕਾਂਗਰਸ ਆਪ ਪਾਰਟੀ ਨਾਲ ਮਿਲ ਕੇ ਇੰਡੀਆ ਅਲਾਇੰਸ ਕਰ ਰਹੀ ਹੈ ਖੜਾ ਇੱਥੇ ਚੰਡੀਗੜ੍ਹ ਦੇ ਵਿੱਚ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਪਾਰਟੀ ਇੱਥੋਂ ਹਾਰ ਜਾਊਗੀ, 300 ਬੰਦੇ ਤੁਹਾਡੇ, 300 ਤੋਂ ਜ਼ਿਆਦਾ ਬੰਦੇ ਤੁਹਾਡੇ ਅਸਤੀਫਾ ਦੇ ਚੁੱਕੇ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਹੱਲ ਹੋਏਗਾ ਤੁਹਾਡਾ ਮਸਲਾ ਕਿ ਨਹੀਂ ਹੋਏਗਾ?
ਇਹਦੇ ਬਾਰੇ ਆਪਾਂ ਦੇਖੋ, ਦੋ ਬੰਦਿਆਂ ਦੇ ਵਿੱਚ ਲੜਾਈ ਹੋਈ, ਦੋਨੋਂ ਸਮਝੌਤਾ ਕਰ ਸਕਦੇ ਆ। ਰਾਜੀਵ ਸ਼ੁਕਲਾ ਜੀ ਦੇ ਹਾਈ ਕਮਾਨ ਜਿਹੜੀ ਕਹਿੰਦੇ ਆ, ਆਪਾਂ ਅੱਜ ਗੱਲ ਕਰਦੇ ਹਾਂ ਕਿ ਰਾਜੀਵ ਸ਼ੁਕਲਾ ਜੀ ਪ੍ਰਭਾਰੀ ਚੰਡੀਗੜ੍ਹ ਆਏ ਸੀ। ਚੰਡੀਗੜ੍ਹ ਦੇ ਵਿੱਚ ਉਹ ਚਾਹੁੰਦੇ ਬੰਸਲ ਸਾਹਿਬ ਦੇ ਘਰੇ ਬੈਠੇ 1.5-2 ਘੰਟਾ ਉਹਨਾਂ ਦਾ ਜੋ ਵੀ ਗੱਲਬਾਤ ਹੋਈ, ਉਹ ਅੰਦਰ ਦੀ ਗੱਲਾਂ ਨੇ। ਦੂਜੀ ਗੱਲ, ਮੈਨੂੰ ਜਿੱਥੇ ਲੱਗਦਾ ਕਿ ਮਨੀਸ਼ ਤਿਵਾਰੀ ਜੀ ਨੂੰ ਬੁਲਾ ਕੇ ਗੱਲ ਕਰ ਸਕਦੇ ਸੀ, ਉੱਥੇ ਇਹਨਾਂ ਦਾ ਸਮਝੌਤਾ ਹੋ ਸਕਦਾ ਸੀ, ਕੋਈ ਸ਼ਰਤਾਂ ਲਾਗੂ ਹੋਣੀਆਂ ਸੀ, ਕਰ ਸਕਦੇ ਸੀ। ਪਰ ਮੈਨੂੰ ਲੱਗਦਾ ਕਿ ਰਾਜੀਵ ਸ਼ੁਕਲਾ ਜੀ ਜਿਹੜੇ ਪ੍ਰਭਾਰੀ ਨੇ, ਉਹ ਵੀ ਚੁੱਪ ਹੋ ਗਏ। ਇੱਕ ਸਾਈਨ ਆਇਆ ਉਹਨਾਂ ਦਾ ਮੀਡੀਆ ਦੇ ਵਿੱਚ, ਉਹ ਜਿਹੜੀ ਉਂਗਲ ਆਈ ਹੈ, ਤੁਸੀਂ ਦੇਖਿਆ ਹੋਣਾ ਮੀਡੀਆ 'ਚ, ਮੇਰੇ ਕੋਲ ਅੱਜ ਵੀ ਮੀਡੀਆ 'ਚ ਮੇਰੇ ਮੋਬਾਈਲ ਤੇ ਅਖਬਾਰਾਂ 'ਚ ਪਈਆਂ ਨੇ, ਵੀ ਉਹ ਜਿਹੜੀ ਸਾਈਨ ਸਾਨੂੰ ਸਮਝ ਨਹੀਂ ਆ ਕਿ ਸਾਨੂੰ ਚੁੱਪ ਕਰਾ ਗਏ, ਯਾਨੀ ਬੰਸਲ ਸਾਹਿਬ ਨੂੰ ਚੁੱਪ ਕਰਾ ਗਏ, ਜਾਂ ਉਹ ਮਨੀਸ਼ ਤਿਵਾਰੀ ਜੀ ਨੂੰ ਚੁੱਪ ਕਰਾ ਗਏ ਲੋਕ ਸਭਾ ਵੱਲੋਂ, ਜਾਂ ਆਪ ਚੁੱਪ ਹੋ ਗਏ। ਇਹਦਾ ਸਾਨੂੰ ਸਮਝ ਨਹੀਂ ਆ ਰਿਹਾ ਵੀ ਕਿੱਥੇ ਕੀ ਚੱਲ ਰਿਹਾ। ਇਸ ਕਰਕੇ ਮੈਨੂੰ ਲੱਗਦਾ ਵੀ ਉਹ ਵੀ ਨਹੀਂ ਚਾਹੁੰਦੇ ਕਿ ਵੀ ਇਹਨਾਂ ਦਾ ਸਮਝੌਤਾ ਕਿਤੇ ਨਾ ਕਿਤੇ ਜਾ ਕੇ ਹੋਵੇ।
ਸਰ, ਤੁਸੀਂ ਫਿਰ ਮੰਨਦੇ ਹੋ ਤੁਸੀਂ ਹੁਣ ਆਉਣ ਵਾਲੇ ਟਾਈਮ 'ਚ ਬੀਜੇਪੀ ਦਾ ਸਾਥ ਦੋਗੇ?
ਨਹੀਂ, ਬੀਜੇਪੀ ਦਾ ਹਜੇ ਕੋਈ ਨਹੀਂ ਕਹਿ ਸਕਦੇ ਕਿ ਜਲਦਬਾਜ਼ੀ ਹੋ ਜਾਣੀ ਗੱਲਾਂ ਕਹਿਣ ਦੀਆਂ, ਹਜੇ ਬਹੁਤ ਕੁਝ ਰਸਤੇ ਪਏ ਨੇ ਸਾਡੇ ਕੋਲੇ। ਪਰ ਇਹ ਜ਼ਰੂਰ ਹੈ ਕਿ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ। ਬਹੁਤ ਲੋਕਾਂ ਦੇ ਮਨ ਬਦਲ ਗਏ ਕਾਂਗਰਸ ਦੀ ਅੰਦਰੂਨੀ ਲੜਾਈ। ਜਿਹੜੇ ਚੰਡੀਗੜ੍ਹ ਦੇ ਵਾਸੀ, ਜਿਹੜੇ ਕਲੋਨੀਆਂ 'ਚ ਰਹਿੰਦੇ ਨੇ, ਲੇਬਰਰ ਲੋਕ ਨੇ, ਮਜ਼ਦੂਰ ਨੇ, ਉਹਨਾਂ ਨੂੰ ਸ਼ਾਇਦ ਹੀ ਕੁਝ ਲੈਣਾ ਹੁੰਦਾ ਕਿਸੇ ਪਾਰਟੀਆਂ ਤੋਂ, ਪਰ ਇਸ ਟਾਈਮ ਜਿਹੜੀ ਲੜਾਈ ਹੈ, ਲੜਾਈ ਨੂੰ ਵੇਖ ਕੇ ਲੋਕ ਮੈਨੂੰ ਮਿਲਦੇ ਨੇ ਕਲੋਨੀਆਂ 'ਚ, ਇਹਨਾਂ ਦੀ ਆਪਸ ਦੀ ਨਹੀਂ ਮੁੱਕਦੀ ਜੀ, ਜਿਹੜੇ ਹੋਰ ਛੋਟੇ ਛੋਟੇ ਬੰਦੇ ਨੇ ਵੀ ਆਪਸ ਦੀ ਲੜਾਈ ਨਹੀਂ ਮੁੱਕੀ, ਹੋ ਸਕਦਾ ਉਹ ਬੀਜੇਪੀ ਨੂੰ ਜਿਤਾ ਦੇਣ ਜੀ, ਜੇ ਇਹ ਹਾਲਾਤ ਰਹੇ ਤਾਂ।
ਫਿਰ ਇਹਦਾ ਮਤਲਬ ਇਹੀ ਹੋਇਆ ਸਰ, 300 ਬੰਦੇ ਤੁਸੀਂ ਮਿਲ ਕੇ ਇਨਡਾਇਰੈਕਟਲੀ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਹੇ ਹੋ।
ਸਰ, ਇਹ ਤਾਂ ਬਿਲਕੁਲ ਸਾਹਮਣੇ ਹੈ, ਔਨ ਰਿਕਾਰਡ ਹੈ, ਮੈਂ ਨਹੀਂ ਕਹਿ ਸਕਦਾ। ਜਿਹਨੇ ਅਸਤੀਫਾ ਦਿੱਤਾ ਉਹਨਾਂ ਨੂੰ ਕਿਉਂ ਨਹੀਂ ਗੱਲ ਕਰਦੇ, ਕਿਉਂ ਨਹੀਂ ਸਾਂਭਦੇ ਇਹਨਾਂ ਨੂੰ? ਜਿਹੜੇ ਰਸਤੇ ਦੱਸਦੇ ਨੇ, ਕਿਉਂ ਨਹੀਂ ਉਹ ਰਸਤੇ ਤੇ ਚੱਲਣਾ ਚਾਹੁੰਦੇ? ਸਾਡੀ ਲੀਡਰਸ਼ਿਪ ਲਾ ਲਓ, ਜਿਹੜੇ ਵੀ ਉੱਪਰ ਹਾਈ ਕਮਾਨ ਤੋਂ ਹੈ ਜੇ ਥੱਲੇ ਵਾਲੇ ਨੇ, ਕਮੇਟੀਆਂ ਨੇ, ਕਿਉਂ ਨਹੀਂ ਕੰਮ ਕਰਦੀਆਂ? ਬੰਸਲ ਸਾਹਿਬ ਨੇ ਕਿਹੜਾ ਜੰਗ ਲੱਗਿਆ ਬੰਸਲ ਸਾਹਿਬ ਨੂੰ ਕਿ ਨਹੀਂ ਜਾਣਾ ਚਾਹੁੰਦੇ, ਕਿਹੜੀ ਅੜਬ ਹੈ? ਐਰੋਗੈਂਸੀ ਨਾ ਰੱਖਣ। ਜਿਹੜੀ ਆਕੜ ਚੀਜ਼ ਹੁੰਦੀ, ਆਕੜ ਅਕਸਰ ਟੁੱਟ ਜਾਂਦੀ ਹੈ। ਸੁੱਕੀ ਲੱਕੜਾਂ ਟੁੱਟਦੀਆਂ ਨੇ, ਗਿੱਲੀਆਂ ਨਹੀਂ ਟੁੱਟਦੀਆਂ ਕਦੇ। ਮੇਰਾ ਕਹਿਣਾ ਹੈ ਕਿ ਬੰਸਲ ਸਾਹਿਬ ਨੂੰ ਮਨਾਉਂਦੇ ਆ, ਜੇ ਗੱਲ ਕਰਦੇ ਆ ਤੇ ਕਾਂਗਰਸ ਅੰਦਰੂਨੀ ਬਹੁਤ ਕੁਝ ਠੀਕ ਹੋ ਜਾਣਾ। ਜੇ ਨਹੀਂ ਮੰਨਿਆ ਤਾਂ ਫਿਰ ਮੈਂ ਬਾਰ-ਬਾਰ ਕਹਿ ਰਿਹਾ ਵੀ ਬਹੁਤ ਵੱਡਾ ਨੁਕਸਾਨ ਹੋਣਾ ਇਹਨਾਂ ਦਾ।
ਸਰ, ਫਿਰ ਕਾਂਗਰਸ ਕਿਹੜੇ ਆਧਾਰ 'ਤੇ ਲੋਕਤੰਤਰ ਬਚਾਉਣ ਦੀ ਗੱਲ ਕਰਦੇ ਆ, ਜਦ ਤੁਹਾਡੇ ਆਪਸ ਦੇ ਰਿਸ਼ਤੇ ਹੀ ਨਹੀਂ ਸੁਲਝ ਰਹੇ? ਲੋਕਾਂ ਤੱਕ ਤੁਸੀਂ ਆਪਣੀ ਆਵਾਜ਼ ਕਿੱਦਾਂ ਪਹੁੰਚਾਓਗੇ?
ਲੋਕਤੰਤਰ ਦੀ ਗੱਲ ਕਰਦੇ ਆ, ਮੈਂ ਪਹਿਲਾਂ ਵੀ ਕਿਹਾ ਸੀ ਮਨੀਸ਼ ਤਿਵਾਰੀ ਜੀ ਬਾਰੇ, 14 ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੁੰਦਾ, ਉੱਥੇ ਕਿਤੇ ਵੀ ਨਹੀਂ ਦਿਖਿਆ ਮਨੀਸ਼ ਤਿਵਾਰੀ। ਜੇ ਕਾਂਗਰਸ ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰਦੀ, ਲੋਕਤੰਤਰ ਨੂੰ ਬਚਾਉਣ ਦੀ ਗੱਲ ਕਰਦੀ ਆ, ਕਿੱਥੇ ਗਏ ਮੱਥਾ ਟੇਕਿਆ? ਕਿਤੇ ਜਾ ਕੇ ਬਾਬਾ ਸਾਹਿਬ ਨੂੰ ਸਲਾਮ ਕੀਤਾ? ਕਿਤੇ ਸੰਵਿਧਾਨ ਨੂੰ ਜਾ ਕੇ ਗੱਲ ਕੀਤੀ ਕਿ ਮੈਂ ਉਹਨੂੰ ਮੰਨਣ ਵਾਲਾ? ਉਹ ਸੀਟ ਬਚਾਉਣਾ ਚਾਹੁੰਦੇ ਨੇ ਆਪਣੀ, ਲੋਕਤੰਤਰ ਨੂੰ ਵੀ ਨਹੀਂ ਬਚਾਉਣਾ ਚਾਹੁੰਦੇ, ਨਾ ਉਹ ਸੰਵਿਧਾਨ ਦੀ ਗੱਲ ਕਰਦੇ, ਉਹ ਆਪਣੀ ਸੀਟ ਬਚਾਉਣਾ ਚਾਹੁੰਦੇ ਆ। ਇਸ ਕਰਕੇ ਇਹ ਗੱਲਾਂ ਫਾਲਤੂ ਦੀਆਂ ਨੇ, ਮੈਨੂੰ ਫਾਲਤੂ ਲੱਗਦੀਆਂ ਨੇ ਵੀ ਉਹ ਕਿਸੇ ਨੂੰ ਨਹੀਂ ਬਚਾਉਣਾ ਚਾਹੁੰਦੇ, ਸਿਰਫ ਸੀਟ ਬਚਾਉਣਾ ਚਾਹੁੰਦੇ ਨੇ ਜੀ।
ਸਰ, ਫਿਰ ਮਤਲਬ ਤੁਸੀਂ ਮੰਨਦੇ ਹੋ ਕਿ ਜਿਸ ਹਿਸਾਬ ਨਾਲ ਕਾਂਗਰਸ ਦੇ ਕਈ ਇਲਾਕਿਆਂ 'ਚ ਇੱਦਾਂ ਹੀ ਕਲੇਸ਼ ਆਪਸ ਪਾਰਟੀ ਦੇ ਵਿੱਚ ਹੈਗਾ, ਬੀਜੇਪੀ ਆਉਣ ਵਾਲੇ ਟਾਈਮ 'ਚ 400 ਪਾਰ ਜਾਏਗੀ?
ਦੇਖੋ, ਮੈਨੂੰ 400 ਦਾ ਨਹੀਂ ਪਤਾ ਵੀ 400 ਕੌਣ ਕਰਾਊਗਾ, ਪਰ ਚੰਡੀਗੜ੍ਹ ਦੀ ਸੀਟ ਲਈ ਮੈਂ ਕਰ ਸਕਦਾ। ਚੰਡੀਗੜ੍ਹ ਨੂੰ ਮੈਂ ਰਹਿਣਾ, ਨਿਵਾਸੀ ਹਾਂ ਚੰਡੀਗੜ੍ਹ ਦਾ, ਪਰ ਇੱਥੇ ਲੱਗਦਾ ਨਹੀਂ ਮੈਨੂੰ ਕਾਂਗਰਸ ਪਾਰ ਜਾਏਗੀ ਜਿਹੜੇ ਹਾਲਾਤ ਹੁਣ ਬਣੇ ਹੋਏ, ਜਿੱਥੋਂ ਵੀ ਸੁਣਦੇ ਆ। ਹੁਣ ਮੈਂ ਇੱਕ ਛੋਟਾ ਜਿਹਾ ਗੱਲ ਕਰਦਾ 2 ਸਕਿੰਟ ਦੀ। ਮਨੀਸ਼ ਤਿਵਾਰੀ ਜੀ, ਲੋਕ ਸਭਾ ਉਮੀਦਵਾਰ ਕਾਂਗਰਸ, ਪਵਨ ਬੰਸਲ ਜੀ ਜਿਨ੍ਹਾਂ ਨੂੰ ਆਪਾਂ ਇੱਕ ਸਾਈਡ 'ਚ ਕਰਕੇ ਰੱਖਤਾ, ਔਰ ਸੰਜੇ ਟੰਡਨ ਜੀ ਬੀਜੇਪੀ ਤੋਂ, ਨਾਮ ਲੈ ਰਿਹਾ ਹੁਣ ਤਾਂ। ਕਿਤੇ ਵੀ ਆਪਾਂ ਸ਼ਹਿਰ 'ਚ ਇਹਨਾਂ ਨੂੰ ਦੋਨਾਂ ਨੂੰ ਛੱਡ ਦਈਏ, ਕਿਤੇ ਵੀ ਛੱਡ ਦਈਏ, ਬੰਸਲ ਸਾਹਿਬ ਨੂੰ ਕੋਈ ਨਾ ਕੋਈ 10, 100, 50, 200 ਬੰਦਾ ਪਛਾਣ ਲੂਗਾ ਬੰਸਲ ਸਾਹਿਬ ਕਿੱਥੇ ਹੋ। ਸ਼ਹਿਰ ਦੇ ਕਿਸੇ ਕੋਨੇ ਛੱਡ ਦਿਓ, ਟੰਡਨ ਜੀ ਨੂੰ ਵੀ ਛੱਡ ਦਿਓ, ਟੰਡਨ ਜੀ ਨੂੰ ਵੀ ਪਛਾਣਨਗੇ ਲੋਕ, ਕਿਉਂਕਿ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ, ਜਿਹੜੀ ਉਹਨਾਂ ਦੀ ਪਛਾਣ ਹੈ, ਇੱਕ ਵਧੀਆ ਵਧੀਆ ਬੰਦੇ ਦੀ ਪਛਾਣ ਹੈ, ਇੱਕ ਵਧੀਆ ਪਰਸਨ ਦੀ ਪਛਾਣ, ਇੱਕ ਪਰਸਨੈਲਿਟੀ ਨੇ ਉਹ ਇਸ ਵੇਲੇ, ਠੀਕ ਹੈ, ਉਹਨਾਂ ਨੂੰ ਲੋਕ ਬਹੁਤ ਪਛਾਣਦੇ। ਜੇ ਮੈਂ ਉਸੇ ਗੱਲ ਨੂੰ ਕਹਾਂ, ਮਨੀਸ਼ ਤਿਵਾਰੀ ਜੀ ਨੂੰ ਇਹ ਦੱਸਣਾ ਪੈ ਰਿਹਾ ਕਿ ਮੈਂ ਮਨੀਸ਼ ਤਿਵਾਰੀ ਹਾਂ ਜੀ, ਮਾਰਕੀਟਾਂ ਜਾ ਕੇ ਕਹਿਣਾ ਪੈਂਦਾ ਉਹ ਕਾਂਗਰਸ ਉਮੀਦਵਾਰ ਮਨੀਸ਼ ਤਿਵਾਰੀ, ਬਹੁਤ ਮਾੜੀ ਗੱਲ ਹੈ ਇਹ ਗੱਲ ਪਿੱਛੇ ਵੀ ਉਹਨਾਂ ਨੂੰ ਇਹ ਦੱਸਣਾ ਪੈ ਰਿਹਾ ਕਿ ਮਨੀਸ਼ ਤਿਵਾਰੀ ਲੋਕ ਸਭਾ ਉਮੀਦਵਾਰ ਚੰਡੀਗੜ੍ਹ ਤੋਂ, ਕਿੱਥੇ ਜਿੱਤੇਗੀ ਸਰ?
ਸਰ, ਫਿਰ
ਉਹਨਾਂ ਦਾ ਕਿੱਥੇ ਮੁਕਾਬਲਾ ਕਰ ਲੋਗੇ ਤੁਸੀਂ ਬੀਜੇਪੀ ਦਾ?
ਇਨਡਾਇਰੈਕਟਲੀ ਤਾਂ ਸਰ ਤੁਸੀਂ ਇਹੀ ਕਹਿ ਰਹੇ ਹੋ, ਤੁਸੀਂ ਸੰਜੇ ਟੰਡਨ ਜੀ ਦੀ ਸਪੋਰਟ ਦੇ ਵਿੱਚ ਹੋ।
ਨਹੀਂ, ਸੰਜੇ ਟੰਡਨ, ਦੇਖੋ, ਮੈਂ ਕਾਂਗਰਸ ਅੱਜ ਵੀ ਅਸਤੀਫਾ ਦਿੱਤਾ, ਹਜੇ ਪਦਾਂ ਤੋਂ ਦਿੱਤਾ। ਜਿਸ ਦਿਨ ਕਵਾਂਗੇ, ਮੈਂ ਕਿਸੇ ਤੋਂ ਮੰਨਦਾ ਨਹੀਂ ਇਸ ਗੱਲ ਪਿੱਛੇ, ਜੇ ਜਾਣਾ ਹੋਏਗਾ ਕਿਤੋਂ ਤੇ ਖੁੱਲ੍ਹ ਕੇ ਜਾਵਾਂਗੇ ਆਪਾਂ, ਜੇ ਜਾਣਾ ਹੋਇਆ। ਕੋਈ ਬੰਧਨ ਨਹੀਂ। ਜਿਸ ਪਾਰਟੀ 'ਚ ਆਪਾਂ ਨੂੰ ਘੁੱਟਣ ਮਹਿਸੂਸ ਹੋ ਜੇ, ਜਿੱਥੇ ਆਪਾਂ ਲੋਕਾਂ ਦੀ ਗੱਲ ਨਾ ਸੁਣੀ ਜਾਵੇ, ਕਿਤੇ ਵੀ ਨਹੀਂ ਸੁਣੀ ਜਾਂਦੀ, ਤਾਂ ਫਿਰ ਉਹ ਬੰਦਾ ਕੀ ਕਰਦਾ? ਉਸ ਘਰ ਨੂੰ ਛੱਡ ਦਿੰਦਾ। ਜੇ ਘਰ ਚੋਣ ਲੱਗ ਜਾਵੇ ਠੀਕ ਹੋ ਸਕਦਾ, ਥੋੜ੍ਹਾ ਬਹੁਤ ਗਿਰ ਜਾਵੇ ਇਹਨੂੰ ਠੀਕ ਕਰ ਸਕਦੇ ਹਾਂ। ਜੇ ਪਾਰਟੀ 'ਚ ਬਹੁਤ ਵੱਡੀ ਛੱਤ ਗਿਰ ਜੇ ਫਿਰ ਤਾਂ ਤੋੜ ਕੇ ਹੀ ਨਵਾਂ ਬਣਦਾ ਆ। ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਕੁਝ ਲੋਕ ਨੇ, ਹੋ ਸਕਦਾ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਕੁਝ ਚੇਂਜ ਹੋ ਜੇ ਕਾਂਗਰਸ ਦੇ ਵਿੱਚ, ਬਹੁਤ ਲੋਕ ਛੱਡ ਕੇ ਚਲੇ ਜਾਣਗੇ ਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮਨੀਸ਼ ਤਿਵਾਰੀ ਜੀ ਨੂੰ, HS Lucky ਜੀ ਨੂੰ, ਪ੍ਰਧਾਨ ਕਾਂਗਰਸ ਜੀ ਨੂੰ, ਕਿ ਹਜੇ ਵੀ ਸਮਾਂ ਉਹਨਾਂ ਕੋਲ ਹੈਗਾ ਜਾਂ ਤੁਸੀਂ ਫਿਰ ਬੀਜੇਪੀ ਜੁਆਇਨ ਕਰੋਗੇ ਆਉਣ ਵਾਲੇ ਟਾਈਮ 'ਚ?
ਸਭ ਤੋਂ ਪਹਿਲਾਂ ਜੇ ਵਾਕਈ ਉਹ ਚੰਡੀਗੜ੍ਹ ਦੀ ਗੱਲ ਕਰਦੇ ਨੇ, HS Lucky ਤੋਂ ਸ਼ੁਰੂ ਕਰਦੇ ਹਾਂ ਆਪਾਂ। HS Lucky ਜੀ ਚੰਡੀਗੜ੍ਹ ਦੇ ਨਿਵਾਸੀ ਹੈ, ਚੰਡੀਗੜ੍ਹ ਦੀ ਵਿਕਾਸ ਦੀ ਗੱਲ ਕਰਦੇ, ਉਹਦੀ ਭਲਾਈ ਦੀ ਗੱਲ ਕਰਦੇ ਆ, ਲੋਕਤੰਤਰ ਦੀ ਗੱਲ ਕਰਦੇ ਆ, ਜਾਂ ਵਿਰੋਧ ਹੋ ਜੇ ਤਾਂ ਆਪਣਾ ਪਦ ਛੱਡ ਦੇਣਾ ਚਾਹੀਦਾ ਨੈਤਿਕਤਾ ਦੇ ਆਧਾਰ ਤੇ ਉੱਪਰ। ਉੱਥੇ ਫਿਰ ਦੂਜਾ ਸਟੈਪ ਲੈਣਾ ਚਾਹੀਦਾ ਮਨੀਸ਼ ਤਿਵਾਰੀ ਜੀ ਨੂੰ, ਉਹਨਾਂ ਨੂੰ ਵੀ ਇਹ ਸੋਚਣਾ ਵਿਚਾਰ ਕਰਨਾ ਚਾਹੀਦਾ। ਰਹੀ ਆਉਣ ਵਾਲੇ ਟਾਈਮ ਦੀ ਬੀਜੇਪੀ ਦੀ, ਹਜੇ ਇੱਦਾਂ ਦੀ ਕਿਤੇ ਵੀ ਗੱਲ ਨਹੀਂ ਚੱਲ ਰਹੀ ਕਿ ਕੋਈ ਬੀਜੇਪੀ ਜਾਏਗਾ ਆਏਗਾ। ਮੈਂ ਇੱਕ ਦੱਸਤਾ ਤੁਹਾਨੂੰ, ਇਸ਼ਾਰਾ ਕਰਤਾ ਕਿ ਜਿਹੜੀ ਖਾਮੋਸ਼ੀ ਹੈ ਬਹੁਤ ਵੱਡੇ ਤੂਫਾਨ ਦੀ ਆਸ਼ੰਕਾ ਆ ਕਿ ਬਹੁਤ ਵੱਡਾ ਤੂਫਾਨ ਆਉਣ ਵਾਲਾ ਕਾਂਗਰਸ ਦੇ ਵਿੱਚ, ਇਹ ਮੈਂ ਤੁਹਾਨੂੰ ਇਸ਼ਾਰਾ ਕਰਤਾ ਅੱਜ।
ਇਹ ਤੂਫਾਨ ਦਾ ਕਾਰਨ ਕਿਹਨੂੰ ਮੰਨਦੇ ਤੁਸੀਂ?
ਅਸੀਂ ਕਾਂਗਰਸੀ ਲੀਡਰਾਂ ਨੂੰ ਮੰਨਦੇ ਨੇ ਜੀ, ਜਿਹੜੇ ਇਸ ਟਾਈਮ ਪ੍ਰੈਜ਼ੈਂਟ ਜਿਹੜੇ ਅਧਿਅਕਸ਼ ਬਣੀ ਬੈਠੇ ਨੇ, ਜਿਹਨੇ ਹਾਈ ਕਮਾਨ ਨੇ ਵਿਸ਼ਵਾਸ ਕਰਕੇ ਬਣਾਇਆ, ਬਹੁਤ ਲੋਕਾਂ ਨੇ ਵਿਸ਼ਵਾਸ ਬਣਾਇਆ। ਆਪਾਂ ਇੱਕ ਵਿਸ਼ਵਾਸ ਕਰਦੇ ਹਾਂ ਕਿ ਅਧਿਅਕਸ਼ ਹੋਵੇ ਚ ਇੱਕ ਪਾਰਟੀ ਦਾ ਪਿਓ ਹੁੰਦਾ, ਇੱਕ ਮਾਂ ਹੁੰਦਾ, ਵੀ ਉਹ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਚੱਲੇ।
ਪਰ ਲੱਕੀ ਜੀ ਦਾ ਕਿਤੇ ਵੀ ਰੋਲ ਨਹੀਂ ਆਇਆ ਵੀ ਇਕੱਠੇ ਕਰ ਸਕੇ ਹੁਣ। ਡਿਵਾਈਡ ਹੋ ਗਈ ਕਾਂਗਰਸ, ਬਲਕਿ ਤਹਿਸ ਨਹਿਸ ਹੋ ਰਹੀ ਹੈ ਇਸ ਟਾਈਮ। ਕਿੰਨੇ ਟੁਕੜੇ ਬਣ ਗਏ, ਵੱਖਰੇ ਵੱਖਰੇ ਸਭ ਹੋ ਗਏ, ਵਿਰੋਧ ਕਰਨੇ ਕਾਲੇ ਝੰਡੇ ਲੈ ਕੇ ਜਿਹੜੇ ਸ਼ਡਿਊਲ ਕਾਸਟ, ਦੂਜੇ ਲੋਕ, ਹੋਰ ਜਿਹੜੀ ਆਪਣੀਆਂ ਕਲੋਨੀਆਂ ਦੇ ਲੇਬਰਰ ਲੋਕ ਨੇ, ਸਭ ਵਿਰੋਧ 'ਚ ਖੜੇ ਨੇ ਜੀ। ਦੇਖਿਆ ਉਹਨਾਂ ਦਾ ਪ੍ਰਦਰਸ਼ਨ ਚੱਲ ਰਿਹਾ ਚਾਰ ਮੰਜ਼ਲ ਧਨਾਸ ਵਾਲੇ ਫਲੈਟਾਂ 'ਚ, 25 'ਚ, ਮੋਲੀ ਜਾਗਰਾ 'ਚ, ਹਰ ਥਾਂ ਕਿਤੇ ਨਾ ਕਿਤੇ ਵਿਰੋਧ ਚੱਲ ਰਿਹਾ। ਅਸਤੀਫੇ ਲਗਾਤਾਰ ਚੱਲ ਰਹੇ ਨੇ। ਅੱਜ ਫੇਰ ਮਮਤਾ ਗਿਰੀ ਜੀ ਨੇ ਅਸਤੀਫਾ ਦੇ ਦਿੱਤਾ, ਵਾਰਡ ਨੰਬਰ 6 ਤੋਂ, ਮੈਨੂੰ ਲੱਗਦਾ ਵਾਰਡ ਨੰਬਰ 6 ਹੈ ਉਹਨਾਂ ਦੀ, ਮਣੀ ਮਾਜਰਾ ਤੋਂ। ਉਹਨਾਂ ਨੇ ਪਦ ਤੋਂ ਅਸਤੀਫਾ ਨਹੀਂ ਦਿੱਤਾ ਹੈ, ਪਾਰਟੀ ਤੋਂ ਅਸਤੀਫਾ ਦਿੱਤਾ। ਇਦਾਂ ਦੇ ਹੋਰ ਲਹਿਰ ਆਉਣ ਵਾਲੀ ਹੈ। ਮੈਂ ਫੇਰ ਕਹਿਣਾ ਕਿ ਹਜੇ ਨਾ, ਹਜੇ ਸਮੇਂ ਮਤਲਬ ਠੀਕ ਨਹੀਂ ਹੈਗਾ ਬੋਲਣਾ, ਜਲਦਬਾਜ਼ੀ ਹੋ ਜਾਊਗੀ, ਆਪਾਂ ਬੋਲਾਂਗੇ ਟਾਈਮ।
ਸਰ, ਆਖਰ 'ਚ ਫਿਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਹ ਕਾਂਗਰਸ ਪਾਰਟੀ ਬਾਰੇ ਤੇ HS Lucky ਜੀ, ਜੋ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਹਟਾਉਣਾ ਚਾਹੀਦਾ ਹੈ, ਕਿਸ ਆਧਾਰ ਦੇ ਉੱਤੇ ਤੁਸੀਂ ਕਹਿ ਰਹੇ ਹੋ HS Lucky ਨੂੰ ਹਟਾਉਣਾ ਚਾਹੀਦਾ?
ਜਦ ਵਿਰੋਧ ਹੋ ਰਿਹਾ ਕਿਸੇ ਗੱਲ ਦਾ, ਉਹਦੇ ਇੰਟਰਨਲ ਮਸਲੇ ਨੇ, ਵੀਡੀਓ ਚੱਲ ਰਹੀਆਂ ਨੇ ਜੀ। ਮੈਂ ਕਿਉਂ ਕਹਾਂ, ਪਿੱਛੇ ਵਾਲੇ ਕੇਸ ਜਿਹੜੇ ਚੱਲ ਰਹੇ ਸੀ ਉਹਨਾਂ ਦੇ ਵੀ ਇੱਕ ਕੱਪੜੇ ਚੋਰੀ ਕਰ ਲਏ ਜੀ, ਉਹ ਚੋਰੀ ਕਰ ਲਿਆ, ਹੋਰ ਚੀਜ਼ਾਂ ਸੀ ਇੰਟਰਨਲ। ਕਾਂਗਰਸ ਭਵਨ ਨੂੰ ਮੈਖਾਨਾ ਬਣਾਤਾ, ਦਾਰੂ ਦੀ ਬੋਤਲਾਂ, ਸੋਡੇ, ਇਦਾਂ ਦੀਆਂ ਵੀਡੀਓ ਤੁਸੀਂ ਖਬਰਾਂ 'ਚ ਦੇਖ ਰਹੇ ਹੋਣੇ ਆ। ਇਹ ਬਹੁਤ ਦਿਨ ਤੋਂ ਇੰਟਰਨਲ ਮਸਲੇ ਸੀ ਵੀ ਪ੍ਰਧਾਨ ਜੀ ਨੂੰ ਇਹ ਚੀਜ਼ਾਂ ਬੰਦ ਕਰਨੀ ਚਾਹੀਦੀਆਂ, ਪਰ ਉਹ ਬੰਦ ਨਹੀਂ ਕਰ ਸਕੇ ਕਿਉਂਕਿ ਉਹਨਾਂ ਦੇ ਸਿਰ ਤੇ ਕੁਰਸੀ ਦਾ ਨਸ਼ਾ ਸਵਾਰ ਹੋ ਗਿਆ। ਫਿਰ ਉਹ ਕਿਸੇ ਨੂੰ ਕੁਝ ਨਹੀਂ ਸਮਝਦੇ, ਕਾਰਜਕਰਤਾ ਨੂੰ ਨਾ ਕਿਸੇ ਹੋਰ ਨੂੰ। ਜਿਹੜਾ ਵਰਕਰ ਜ਼ਮੀਨ ਤੇ ਕੰਮ ਕਰਦਾ, ਉਹ ਕਾਂਗਰਸ ਦੀ ਜਾਨ ਹੁੰਦਾ ਅਸਲ ਦੇ ਵਿੱਚ। ਉਹਨਾਂ ਨੂੰ ਗਵਾਤਾ ਇਹਨਾਂ ਨੇ ਸਿਰਫ ਆਕੜ ਕਰਕੇ ਕਿ ਮੈਂ ਨਹੀਂ ਹਟਣਾ, ਮੈਨੂੰ ਹਟਾ ਕੇ ਦਿਖਾਓ। ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਇਸ ਕਰਕੇ ਖਮਿਆਜਾ, ਬਸ ਲਾਸਟ ਫੇਰ ਬੋਲਦਾ ਵੀ ਬਹੁਤ ਵੱਡਾ ਖਮਿਆਜਾ ਭੁਗਤਣਾ ਪੈਣਾ। ਔਰ ਖਮਿਆਜਾ ਕਿਹਨੂੰ ਭੁਗਤਣਾ ਪੈਂਦਾ? ਲੱਕੀ ਜੀ ਤਾਂ ਇਲੈਕਸ਼ਨ ਲੜ ਨਹੀਂ ਰਹੇ, ਲੜ ਰਹੇ ਨੇ ਮਨੀਸ਼ ਤਿਵਾਰੀ ਜੀ। ਉਹਨਾਂ ਨੂੰ ਨੁਕਸਾਨ ਹੋਣਾ, ਜਿੱਡਾ ਵੀ ਛੋਟਾ ਮੋਟਾ ਵੱਡਾ ਹੋਏਗਾ, ਨੁਕਸਾਨ ਉਹਨਾਂ ਨੂੰ ਹੋਣਾ ਹੈ, ਕਿਉਂਕਿ ਮਨੀਸ਼ ਤਿਵਾਰੀ ਜੀ ਅੱਜ ਤੱਕ ਕਿਤੋਂ ਵੀ ਨਹੀਂ ਹਾਰੇ। ਇਹ ਬਹੁਤ ਵੱਡੀ ਗੱਲ ਹੈ। ਜਿਹੜੀ ਵਧੀਆ ਗੱਲ ਹੈ, ਮੈਂ ਵਧੀਆ ਦੱਸਾਂਗਾ ਵੀ ਕਿਤੋਂ ਨਹੀਂ ਹਾਰੇ। ਲੁਧਿਆਣਾ ਹੋਏ, ਅਨੰਦਪੁਰ ਸਾਹਿਬ ਹੋਣ, ਚੰਡੀਗੜ੍ਹ ਆਏ ਨੇ, ਪਰ ਇੱਥੇ ਸਥਿਤੀ ਜਿੱਤਣ ਵਾਲੀ ਨਹੀਂ ਹੈ। ਇਹ ਸ਼ਾਇਦ ਪਹਿਲੀ ਵਾਰ ਹੋਊਗਾ ਕਿ ਚੰਡੀਗੜ੍ਹ ਸੀਟ ਸ਼ਾਇਦ ਸਾਡੇ ਹੱਥੋਂ ਨਿਕਲ ਜਾਵੇ ਇਸ ਕਾਰਨਾਂ ਦੇ ਵਿੱਚ।
ਚਲੋ, thank you sir. ਇਹ ਸੀ ਸਾਡੇ ਨਾਲ ਓਮ ਪ੍ਰਕਾਸ਼ ਸੈਣੀ ਜੀ, ਜੋ ਸੈਕਟਰੀ ਰਹਿ ਚੁੱਕੇ ਹਨ ਕਾਂਗਰਸ ਦੇ, ਇਸਤੀਫਾ ਦੇ ਚੁੱਕੇ ਹਨ। ਆਓ ਆਉਣ ਵਾਲੇ ਟਾਈਮ 'ਚ ਦੇਖਦੇ ਹਾਂ ਕਾਂਗਰਸ ਪਾਰਟੀ ਦਾ ਜਿਹੜਾ ਕਲੇਸ਼ ਹੈ ਚੰਡੀਗੜ੍ਹ ਦੇ ਵਿੱਚ ਖਤਮ ਹੁੰਦਾ ਹੈ ਜਾਂ ਨਹੀਂ। ਸਬਸਕ੍ਰਾਈਬ ਕਰ ਦਿਓ ਚੈਨਲ 7। ਸਤਿ ਸ਼੍ਰੀ ਅਕਾਲ ਜੀ।